ਝੂਠ ਦੇ ਸਹਾਰੇ ਤਿੰਨ ਸਾਲ ਤੱਕ ਪੰਜਾਬ ਦੇ ਲੋਕਾਂ ਨੂੰ ਧੋਖਾ ਦੇਣ ਵਾਲੀ aam aadmi party ਦੀ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਦੇਸ਼ ਦੇ ਮਹਾਨ ਸ਼ਹੀਦਾਂ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਫਿਰ ਇੱਕ ਵਾਰ ਪੰਜਾਬ ਦੇ ਲੋਕਾਂ ਨੂੰ ਝੂਠ ਬੋਲ ਕੇ ਇਹ ਕਹਿਣਾ ਕਿ ਪੰਜਾਬ ਦੇ ਵਿੱਚ ਤਿੰਨ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਗਿਆ ਅਤੇ ਇਹ ਕੋਰਾ ਝੂਠ ਹੈ। ਇਸ ਨੂੰ ਕੋਰਾ ਝੂਠ ਕਰਾਰ ਦਿੰਦਿਆਂ ਭਾਜਪਾ ਦੇ ਸਾਬਕਾ ਸੂਬਾ ਸਕੱਤਰ ਤੇ ਸੂਬਾ ਕਾਰਜਕਾਰਨੀ ਦੇ ਮੈਂਬਰ ਉਮੇਸ਼ ਸ਼ਾਰਦਾ ਨੇ ਕਿਹਾ ਕਿ ਤਿੰਨ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਣ ਦਾ ਦਾਅਵਾ ਕਰਨ ਵਾਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਸਾਬਿਤ ਕਰਨ ਕਿ Kapurthala ਵਿਖੇ ਉਹਨਾਂ ਵੱਲੋਂ ਕਦੋਂ ਰੱਖਿਆ ਗਿਆ। ਉਹਨਾਂ ਨੇ ਕਿਹਾ ਕਿ ਪ੍ਰੋਟੋਕੋਲ ਦੇ ਤਹਿਤ ਮੈਡੀਕਲ ਕਾਲਜ ਦਾ ਨੀਂਹ ਪੱਥਰ ਕੇਂਦਰ ਸਰਕਾਰ ਦਾ ਕੋਈ ਕੇਂਦਰੀ ਆਗੂ ਹੀ ਰੱਖ ਸਕਦਾ ਹੈ।
ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਅਨਫੋਰਚੂਨੇਟ ਮੁੱਖ ਮੰਤਰੀ ਕਹੂੰਗਾ। ਅਨਫੋਰਚੂਨੇਟ ਇਸ ਲਈ ਕਿ ਇਹਨਾਂ ਦਾ ਜਿਹੜਾ ਪ੍ਰੋਫੈਸ਼ਨ ਸੀਗਾ, ਉਹ ਸਟੇਜਾਂ ਦੇ ਉੱਤੇ ਜੋ ਮਨ ਮਨ ਘੜਤ ਗੱਲਾਂ ਕਰਕੇ, ਹਾਂਜੀ, ਮਨ ਘੜਤ ਗੱਲਾਂ ਦੇ ਨਾਲ ਆਪਣਾ ਪ੍ਰੋਫੈਸ਼ਨ ਚਲਾਉਂਦੇ ਸੀਗੇ। ਅੱਜ ਵੀ ਲੇਕਿਨ ਉਹ ਜਿਹੜਾ ਕਿਰਦਾਰ ਆ, ਉਹ ਸਾਫ਼ ਨਜ਼ਰ ਆ ਰਿਹਾ। ਕੱਲ ਜਿਹੜੀ ਗੱਲ ਭਗਵੰਤ ਸਿੰਘ ਮਾਨ ਨੇ, ਮੁੱਖ ਮੰਤਰੀ ਪੰਜਾਬ ਨੇ, ਨਵਾਂ ਸ਼ਹਿਰ ਦੇ ਵਿੱਚ ਖੜੇ ਹੋ ਕੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਦਿਵਸ ਦੇ ਉੱਤੇ ਏਡਾ ਵੱਡਾ ਮਜ਼ਾਕ ਤੇ ਝੂਠ ਬੋਲਿਆ। ਇਹ ਸਪੈਸ਼ਲੀ ਉਹਨਾਂ ਨੇ ਇੱਕ ਮੈਂਸ਼ਨ ਕੀਤਾ ਕਿ ਦੁਆਬਾ ਕਾਲਜ, ਦੁਆਬਾ ਰੀਜਨ ਦੇ ਵਿੱਚ ਤਿੰਨ ਮੈਡੀਕਲ ਕਾਲਜਾਂ ਦੇ ਮੈਂ ਨੀਂਹ ਪੱਥਰ ਰੱਖ ਚੁੱਕਾ ਪਿਛਲੇ ਤਿੰਨ ਸਾਲ ਦੇ ਅੰਦਰ, Kapurthala, ਹੁਸ਼ਿਆਰਪੁਰ ਤੇ ਕੱਲ ਇੱਕ ਨਵਾਂ ਸ਼ਹਿਰ ਦੇ ਬਾਰੇ ਦੱਸਿਆ ਗਿਆ। ਮੈਂ ਨਵਾਂ ਸ਼ਹਿਰ ਦੀ ਡਿਟੇਲ ਤਾਂ ਪੂਰੀ ਨਹੀਂ ਜਾਣਦਾ। ਕਪੂਰਥਲਾ ਮੈਡੀਕਲ ਕਾਲਜ ਜਿਹੜਾ, ਉਹਦਾ ਨੀਂਹ ਪੱਥਰ ਭਗਵੰਤ ਸਿੰਘ ਮਾਨ ਜੀ ਮੈਨੂੰ ਇਹ ਦੱਸਣ ਵੀ ਕਦੋਂ ਰੱਖਿਆ ਸੀ ਤੇ ਕਿਸ ਵੇਲੇ ਰੱਖਿਆ ਸੀ। ਸਿੱਧਾ ਸਵਾਲ ਹੈ ਮੇਰਾ ਸਰਦਾਰ ਭਗਵੰਤ ਸਿੰਘ ਮਾਨ ਨੂੰ। ਤੁਹਾਡੀ ਜਾਣਕਾਰੀ ਵਾਸਤੇ ਦੱਸ ਦਵਾਂ ਵੀ ਨਵੰਬਰ ਦੋ ਹਜ਼ਾਰ ਉੱਨੀ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਇਕਵੰਜਵੇਂ ਜਿਹੜਾ ਗੁਰਪੁਰਬ ਦਿਹਾੜਾ ਮਨਾਇਆ ਗਿਆ ਸੀ, ਪੰਜ ਸੌ ਇਕਵੰਜਵਾਂ ਸਾਲ ਮਨਾਇਆ ਗਿਆ ਸੀ। ਉਸ ਦੇ ਉਪਲਕਸ਼ ਦੇ ਵਿੱਚ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੇ ਇੱਕ medical Kapurthala medical college integrated central and state scheme ਦੇ ਅੰਡਰ ਦੋ ਹਜ਼ਾਰ ਉੱਨੀ ਦੇ ਨਵੰਬਰ ਦੇ ਵਿੱਚ ਸੈਂਕਸ਼ਨ ਕੀਤਾ ਸੀ, ਜਿਹਦੇ ਵਾਸਤੇ ਜ਼ਮੀਨ ਸਰਕੂਲਰ ਰੋਡ Kapurthala ਦੇ ਉੱਤੇ ਲਗਭਗ ਬਾਰਾਂ ਏਕੜ ਜਿਹੜੀ ਉਹ ਹੈਗੀ ਆ, ਔਰ ਉਹਦੇ ਨਾਲ ਮੈਡੀਕਲ ਜਿਹੜਾ ਸਿਵਲ ਹਸਪੀਟਲ Kapurthala, ਉਹਦੇ ਨਾਲ ਮਿਲ ਕੇ ਉਹ ਪ੍ਰੋਜੈਕਟ ਬਣਨਾ ਸੀ। ਉਹ ਪ੍ਰੋਜੈਕਟ ਅੱਜ ਤੱਕ ਪਿਛਲੇ ਪੰਜ ਸਾਲ ਤੋਂ ਵੱਧ ਸਮਾਂ ਹੋ ਗਿਆ। ਪਹਿਲੀ ਤਾਂ ਗੱਲ ਆ, ਸਰਦਾਰ ਭਗਵੰਤ ਸਿੰਘ ਮਾਨ ਏਡਾ ਵੱਡਾ ਝੂਠ ਤੇ ਮਜ਼ਾਕ ਦੁਆਬੇ ਦੇ ਲੋਕਾਂ ਨਾਲ ਕਰਨਗੇ, ਇਹ ਕਦੀ ਚਿੱਤ ਖਿਆਲ 'ਚ ਵੀ ਸਾਡੇ ਨਹੀਂ ਆਇਆ।
ਉਹ ਕਦੀ ਵੀ ਇੱਥੇ ਕਪੂਰਥਲੇ ਉਹਦਾ ਨੀਂਹ ਪੱਥਰ ਰੱਖਣ ਨਹੀਂ ਆਏ। ਜਿਹੜਾ ਨੀਂਹ ਪੱਥਰ ਇਹਦਾ ਪ੍ਰਧਾਨ ਮੰਤਰੀ ਮੋਦੀ ਜੀ ਨੇ ਵਰਚੁਅਲੀ ਫਿਰੋਜ਼ਪੁਰ ਤੋਂ ਰੱਖਣਾ ਸੀ, ਉਸ ਵੇਲੇ ਦੇ ਮੁੱਖ ਮੰਤਰੀ ਤੇ ਉਸ ਵੇਲੇ ਦੇ ਸਰਕਾਰਾਂ ਨੇ ਉਹ ਪ੍ਰਧਾਨ ਮੰਤਰੀ ਜੀ ਦਾ ਜਿਹੜਾ ਉਪਰਾਲਾ ਸੀ, ਉਹਨੂੰ ਫੇਲ ਕਿਸ ਤਰ੍ਹਾਂ ਕੀਤਾ, ਉਹ ਤੁਹਾਨੂੰ ਜੱਗ ਚਾਨਣ ਹੈ, ਜਿਹਦੇ ਕਰਕੇ ਉਹ ਜੱਗ ਚਾਨਣ ਹੈਗਾ। ਪ੍ਰਧਾਨ ਮੰਤਰੀ ਜੀ ਫਿਰੋਜ਼ਪੁਰ ਨਹੀਂ ਪਹੁੰਚ ਪਾਏ, ਉਹਨਾਂ ਨੂੰ ਕਿਹੜੇ ਹਾਲਾਤਾਂ 'ਚ ਵਾਪਸ ਜਾਣਾ ਪਿਆ। ਲੇਕਿਨ ਇੱਥੇ ਬਹੁਤ ਜ਼ਰੂਰੀ ਗੱਲ ਹੈ, ਸੱਤਰ ਕਰੋੜ ਰੁਪਈਆ ਮਾਰਚ ਦੋ ਹਜ਼ਾਰ ਵੀਹ ਦਾ ਕੇਂਦਰ ਵੱਲੋਂ ਇਸ ਕਪੂਰਥਲੇ ਦੀ ਮੈਡੀਕਲ ਕਾਲਜ ਦੀ ਗ੍ਰਾਂਟ ਵਾਸਤੇ ਦੀ ਗ੍ਰਾਂਟ ਸੱਤਰ ਕਰੋੜ ਰੁਪਈਆ ਪੰਜਾਬ ਦੇ ਕੋਲ ਦੋ ਹਜ਼ਾਰ ਵੀਹ ਮਾਰਚ ਦਾ ਪਿਆ ਔਰ ਅੱਜ ਤੱਕ ਉਹ ਵਰਤਿਆ ਨਹੀਂ ਗਿਆ। ਕੇਂਦਰ ਸਰਕਾਰ ਵੱਲੋਂ ਜੋ ਮੇਰੀ ਜਾਣਕਾਰੀ ਹੈ, ਦੋ ਨੋਟਿਸ ਪੰਜਾਬ ਸਰਕਾਰ ਨੂੰ ਆ ਚੁੱਕੇ ਨੇ। ਦੂਜੇ ਨੋਟਿਸ 'ਚ ਉਹਨਾਂ ਨੇ ਕਿਹਾ, ਅਗਰ ਇਹ ਤੁਸੀਂ ਮੈਡੀਕਲ ਕਾਲਜ ਨਹੀਂ ਸ਼ੁਰੂ ਕੀਤਾ, ਨਹੀਂ ਬਣਾਉਣਾ ਸ਼ੁਰੂ ਕੀਤਾ, ਤਾਂ ਅਸੀਂ ਇਹ ਪੈਸਾ ਵਾਪਸ ਲੈ ਜਾਵਾਂਗੇ। ਕੋਈ ਹੱਦ ਹੁੰਦੀ ਕਿਸੇ ਚੀਜ਼ ਦੀ। ਇਹ ਕਿਸੇ ਹੋਰ ਚੱਕਰ ਦੇ ਵਿੱਚ ਇਸ ਪੈਸੇ ਦਾ ਖੁਰਦ-ਬੁਰਦ ਕਰਨਾ ਚਾਹੁੰਦੇ ਸੀ। ਮੇਰੀ ਇੱਕ ਹੋਰ ਜਾਣਕਾਰੀ ਹੈ ਕਿ ਪਿਛਲੇ ਚਾਰ ਤੋਂ ਛੇ ਮਹੀਨੇ ਹੋ ਗਏ ਆ, ਮੈਡੀਕਲ ਕਾਲਜ Kapurthala ਦੇ ਟੈਂਡਰ ਦੀ ਫਾਈਲ ਮੁੱਖ ਮੰਤਰੀ ਦੀ ਟੇਬਲ ਦੇ ਉੱਤੇ ਪਿਛਲੇ ਛੇ ਮਹੀਨੇ ਤੋਂ ਪਈ ਹੈ। ਕਿਉਂ ਨਹੀਂ ਕਲੀਅਰ ਕਰਦੇ ਪਏ ਉਹਨੂੰ? ਕਿਉਂ ਨਹੀਂ ਇੱਥੇ ਦਾ ਕੰਮ ਸ਼ੁਰੂ ਕਰਦੇ ਪਏ, ਜਦ ਕਿ ਸੱਠ ਪਰਸੈਂਟ ਸ਼ੇਅਰ ਜਿਹੜਾ ਉਹਦਾ ਕੇਂਦਰ ਸਰਕਾਰ ਨੇ ਬੇਅਰ ਕਰਨਾ? ਚਾਰ ਸੌ ਪੱਚੀ ਕਰੋੜ ਦੇ ਲਗਭਗ ਉਹ ਪ੍ਰੋਜੈਕਟ ਹੈਗਾ, ਜਿਸ ਚੋਂ ਸੱਠ ਪਰਸੈਂਟ ਕੇਂਦਰ ਸਰਕਾਰ ਦਾ ਵਾ। ਉਹ ਸੱਠ ਪਰਸੈਂਟ ਦੇ ਹਿੱਸੇ ਦੇ ਵਿੱਚੋਂ ਜਿੰਨਾ ਬਣਦਾ ਕੇਂਦਰ ਦਾ, ਸੱਤਰ ਕਰੋੜ ਰੁਪਈਆ ਪਿਛਲੇ ਪੰਜ ਸਾਲ ਤੋਂ ਕਪੂਰਥਲੇ ਦੇ ਅੰਦਰ, ਪੰਜਾਬ ਦੇ ਅੰਦਰ ਪਿਆ ਕਪੂਰਥਲਾ ਮੈਡੀਕਲ ਕਾਲਜ ਵਾਸਤੇ। ਔਰ Kapurthala ਅੱਜ ਵੀ ਦੇਖਦਾ ਪਿਆ, ਕੱਲ ਵੀ ਦੇਖਦਾ ਪਿਆ, ਤਿੰਨ ਸਾਲ ਤੋਂ ਝੂਠ ਹੀ ਝੂਠ ਸਰਕਾਰ ਨੇ ਬੋਲਿਆ, ਲੇਕਿਨ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਦਿਵਸ ਦੇ ਉੱਤੇ ਉਹਨਾਂ ਦੇ ਉਸ ਸਥਾਨ ਤੇ ਖੜੇ ਹੋ ਕੇ ਐਡਾ ਵੱਡਾ ਮਜ਼ਾਕ ਤੇ ਐਡਾ ਵੱਡਾ ਝੂਠ ਭਗਵੰਤ ਸਿੰਘ ਮਾਨ ਜੀ ਬੋਲਣ, ਇਹਦੀ ਉਮੀਦ ਮੈਨੂੰ ਤਾਂ ਨਹੀਂ ਸੀਗੀ ਕਿ ਏਦਾਂ ਕਰਨਗੇ। ਸ਼ਹੀਦਾਂ ਦੇ ਇਹਨਾਂ ਨੇ ਸਹੁੰ ਚੱਕੀਆਂ ਸੀ, ਜਿਹੜੀਆਂ ਸਰਕਾਰਾਂ ਦੀਆਂ ਸਹੁੰਆਂ ਉਸ ਉਸ ਸਥਾਨ ਤੋਂ ਚੱਕੀਆਂ ਸੀ। ਦੁਆਬੇ ਦੇ ਨਾਲ ਐਡਾ ਵੱਡਾ ਮਜ਼ਾਕ ਇੱਥੇ। ਦੱਸੋ ਮੈਨੂੰ ਕਪੂਰਥਲੇ ਦੇ ਵਾਸੀ ਹੋ ਇੰਦਰਜੀਤ ਜੀ ਤੁਸੀਂ, ਭਗਵੰਤ ਸਿੰਘ ਮਾਨ ਨੇ ਕਦੀ ਇੱਥੇ ਆ ਕੇ, ਤੁਸੀਂ ਪੱਤਰਕਾਰ ਹੋ, ਬੜੇ ਜ਼ਿੰਮੇਵਾਰ ਪੱਤਰਕਾਰ ਹੋ ਤੁਸੀਂ, ਉਹ ਪੰਦਰਾਂ ਮਿੰਟ ਜਿਹੜੀ ਮੁੱਖ ਮੰਤਰੀ ਇੱਥੇ ਆਏ ਸੀਗੇ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ, ਕਿਆ ਉੱਥੇ ਕੋਈ ਨੀਂਹ ਪੱਥਰ ਰੱਖਿਆ ਗਿਆ ਸੀ? ਕਿਆ ਉੱਥੇ ਕੋਈ ਕੰਮ ਕੀਤਾ ਗਿਆ ਸੀ ਜਾਂ ਇੱਕ ਫੋਟੋ ਸੈਸ਼ਨ ਹੋਇਆ ਸੀ? ਮੈਂ ਆਪਣਾ ਟੋਟਲ ਸਮਾਜਿਕ ਤੇ ਰਾਜਨੀਤਿਕ ਜੀਵਨ ਤੋਂ ਸੰਨਿਆਸ ਲੈ ਲੂੰਗਾ ਅਗਰ ਕੋਈ ਸਾਬਤ ਕਰ ਦੇਵੇ ਕਿ ਭਗਵੰਤ ਸਿੰਘ ਮਾਨ ਨੇ ਜਿਹੜੇ ਨੀਂਹ ਪੱਥਰ ਕਹਿੰਦੇ ਵੀ ਮੈਂ ਕਪੂਰਥਲਾ ਮੈਡੀਕਲ ਕਾਲਜ ਦਾ ਰੱਖਿਆ, ਉਹ ਰੱਖਿਆ, ਸਾਬਤ ਕਰ ਦੇਵੇ। ਐਡਾ ਵੱਡਾ ਝੂਠ।
ਪੰਜਾਬ ਦੇ ਨਾਲ, ਦੁਆਬੇ ਦੇ ਨਾਲ, ਕਪੂਰਥਲੇ ਦੇ ਨਾਲ। ਇਹ ਝੂਠ ਦੀ ਰਾਜਨੀਤੀ ਕਦ ਤੱਕ ਚੱਲੂਗੀ? ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ ਤੁਸੀਂ। ਮੇਰੇ ਕੋਲ ਬਹੁਤ ਮੁੱਦੇ ਹੈਗੇ ਆ, ਮੇਰੇ ਕੋਲ ਬਹੁਤ ਮੁੱਦੇ ਹੈਗੇ, ਲੇਕਿਨ ਜਦੋਂ ਪੰਜਾਬੀਆਂ ਦੀ ਭਾਵਨਾ ਦੇ ਨਾਲ, ਭੋਲੇ ਭਾਲੇ ਪੰਜਾਬੀਆਂ ਦੀਆਂ ਭਾਵਨਾਵਾਂ ਦੇ ਨਾਲ ਖੇਡੋਗੇ ਤਾਂ ਤਕਲੀਫ ਬਹੁਤ ਹੋਏਗੀ। ਇਹਦੀ ਇਸ ਮੈਡੀਕਲ ਕਾਲਜ ਨੂੰ ਲਿਆਉਣ ਵਾਸਤੇ ਮੈਂ ਬਾਰ-ਬਾਰ ਰਿਪੀਟ ਨਹੀਂ ਕਰਦਾ, ਡਾਕਟਰ ਹਰਸ਼ਵਰਧਨ ਨੂੰ ਜਿੱਦਾਂ ਅਸੀਂ ਮਿਲੇ, ਮੈਂ ਸੋਮ ਪ੍ਰਕਾਸ਼ ਜੀ ਔਰ ਉਸ ਵੇਲੇ ਦੇ ਸਾਡੇ ਪ੍ਰਦੇਸ਼ ਅਧਿਅਕਸ਼ ਸ਼ਵੇਤ ਮਲਕ ਜੀ ਦੇ ਨਾਲ ਜਾ ਕੇ ਡਾਕਟਰ ਹਰਸ਼ਵਰਧਨ ਜੀ ਨੂੰ ਮਿਲਿਆ, ਉੱਥੇ ਜਾ ਕੇ ਪ੍ਰੋਜੈਕਟ ਰਿਪੋਰਟ ਲੈ ਕੇ ਗਿਆ। ਜਦੋਂ ਮੈਂ ਚੇਅਰਮੈਨ ਸੀ ਇੰਪਰੂਵਮੈਂਟ ਟਰਸਟ ਦਾ, ਮੈਂ ਇੱਥੇ ਸੁਪਰ ਸਪੈਸ਼ਲਿਟੀ ਹਸਪੀਟਲ ਬਣਾਉਣ ਵਾਸਤੇ ਪ੍ਰਪੋਜ਼ਲ ਬਣਾਈ। ਉਹ ਪ੍ਰਪੋਜ਼ਲ ਪੰਜਾਬ ਸਰਕਾਰ ਨੇ ਕਿਤੇ ਨਾ ਕਿਤੇ ਉਹਨੂੰ ਮਨਜ਼ੂਰੀ ਦੇਣ ਦੀ ਪ੍ਰੋਸੈਸ ਦੇ ਵਿੱਚ ਆ ਗਈ ਸੀ ਤੇ ਸ- ਸਰਕਾਰ ਕਾਂਗਰਸ ਦੀ ਆ ਗਈ। ਉਸ ਤੋਂ ਬਾਅਦ ਉਹ ਖੂਹ ਖਾਤੇ ਪੈ ਗਿਆ। ਉਸ ਤੋਂ ਬਾਅਦ ਇਹ ਪ੍ਰੋਜੈਕਟ ਸ਼ੁਰੂ ਕੀਤਾ।